ਹਾਂਜੀ ਦੋਸਤੋ ਅੱਜ ਭਾਰਤੀ ਸੰਜੂਨੀ ਨਿਕਤਾ ਗਰਾਹਾ ਵੱਲੋਂ ਜੋ ਜ਼ਿਲ੍ਹੇ ਦੇ ਆਗੂ ਤੇ ਬਲਾਕ ਦੇ ਆਗੂ ਅਮਿੰਦਰ ਸਿੰਘ ਜੋਗੀ ਵਾਲਾ ਦੇ ਜਗਦੇਵ ਸਿੰਘ ਜੋਗੀ ਵਾਲਾ ਜ਼ਿਲ੍ਹਾ ਆਗੂ ਇਹ ਆਦਰਸ਼ ਸਕੂਲ ਦੇ ਮਾਮਲੇ ਦੇ ਵਿੱਚ ਇਹ ਪੁਲਿਸ ਵਾਲੇ ਨੇ ਚੱਕ ਲਈ ਸੀ ਅੱਜ ਕਾਫੀ ਦਿਨ ਹੋ ਗਏ ਜੇਲ੍ਹ ਚ ਬੰਦਾ ਹੈ ਪਰ ਉਹਨਾਂ ਦੀ ਕਣਕ ਅੱਜ ਜਥੇਬੰਦੀ ਵੱਲੋਂ ਇਕੱਠੇ ਹੋ ਕੇ ਠੀਕ ਹੈ ਜਥੇਬੰਦੀ ਵੱਲੋਂ ਇਕੱਠੇ ਹੋ ਕੇ ਉਹਨਾਂ ਦੀ ਕਣਕ ਅੱਜ ਵੱਢੀ ਗਈ ਤੇ ਘਰੇ ਪਾਈ ਗਈ ਜੋ ਵੇਚਣ ਵਾਲੀ ਕਣਕ ਸੀ ਉਹ ਮੰਡੀ ਸੀ ਮੰਡੀ ਸਿੱਟੀ ਗਈ ਤੇ ਅੱਗੇ ਤੋਂ ਜਥੇਬੰਦੀ ਨੇ ਕਿਹਾ ਵੀ ਉਹਨੇ ਤੂੜੀ ਹੈ ਜੋ ਜਾਂ ਸਾਰੀ ਸਾਂਭ ਸੰਭਾਲ ਕੇ ਤੇ ਜੋ ਬੀਜ ਬਜਾਰਾ ਸਾਰਾ ਕਰਕੇ ਅਸੀਂ ਫੇਰ ਸਾਂ ਲਵਾਂਗੇ ਜਿਹੜੇ ਸਾਡੇ ਆਗੂ ਜੇਲਾਂ ਚ ਬੰਦ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਉਹਨਾਂ ਦੇ ਪਰਿਵਾਰ ਨੂੰ ਨਹੀਂ ਆਉਣ ਦਿੱਤੀ ਜਾਵੇਗੀ ਇਹ ਕਹਿੰਦੇ ਹੋਏ ਜ਼ਿਲ੍ਹੇ ਦੇ ਆਗੂ ਜੋ ਹਰਜਿੰਦਰ ਸਿੰਘ ਬੱਗੀ ਹੈ ਉਹਨਾਂ ਨੇ ਕਿਹਾ ਤੇ ਆਜੋ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲ ਤੇ ਬਾਕੀ ਸਾਰੇ ਜਥੇਬੰਦੀ ਦੇ ਆਗੂ ਸਹਿਬਾਨਾ ਜੋ ਵਰਕਰ ਸਹਿਬਾਨ ਇੱਥੇ ਪਹੁੰਚੇ ਸੀ ਕਿ ਮੌਕਿਲ ਸਾਰੇ ਮੌਜੂਦ ਹਨ ਤੁਸੀਂ ਵੇਖ ਸਕਦੇ ਹੋ ਆ ਜੋ ਆਪਾਂ ਰਜਿੰਦਰ ਸਿੰਘ ਬੱਗੀਨਾ ਕਰੀਏ ਗੱਲ ਪ੍ਰਧਾਨ ਜੀ ਪ੍ਰਸ਼ਾਸਨ ਨੂੰ ਆਇਆ ਹੋ ਗਿਆ ਸੀਗਾ ਵੀ ਚਲੋ ਠੀਕ ਹੈ ਆਪਾਂ ਜ਼ਿਲ੍ਹੇ ਅੰਦਰ ਬੰਦ ਕਰ ਦਿੰਦੇ ਹਾਂ ਜੀ ਫਸਲ ਵਗੈਰਾ ਰੁੜ ਜੂਗੀ ਆਗੂਆਂ ਦੀ ਤੇ ਬਾਅਦ ਚ ਇਹਨਾਂ ਤੋਂ ਉੱਠਿਆ ਨਹੀਂ ਜਾਣਾ ਕੀ ਕਹਿਣਾ ਚਾਹੋਗੇ ਉੱਥੇ ਸਰਕਾਰ ਦੇ ਦੰਦ ਜਿਹੇ ਤਿੱਖੇ ਆ ਸਾਨੂੰ ਇਸ ਗੱਲ ਦਾ ਪਤਾ ਹੈ ਸਰਕਾਰ ਜ਼ਬਰਦਸਤ ਆ ਜਾਂਦੀ ਹੁੰਦੀ ਹੈ ਪਰ ਜ਼ਬਰਦਸਤ ਸਬਰ ਦੇ ਨਾਲ ਜਵਾਬ ਦੇਣ ਉਹਨਾਂ ਦੇ ਜਿਹੜੇ ਬੰਦ ਕੀਤੇ ਤਿੱਖੇ ਦੰਦ ਹੈ ਮੂੰਹ ਹੈ ਉਹਨੂੰ ਖਿਲਾਉਣ ਦੇ ਲਈ ਅਸੀਂ ਪੂਰੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹ ਇਹ ਦੂ ਪਿਛਲੀਆਂ ਸਰਕਾਰਾਂ ਨੇ ਵੀ ਜਬਰ ਕਰਕੇ ਦੇਖਿਆ ਬਹੁਤ ਸਾਰਾ ਚਾਹੇ ਜਵਰੀ ਜ਼ਮੀਨਾਂ ਦੱਬਣ ਵਾਲਾ ਮਸਲਾ ਹੋਵੇ ਚਾਹੇ ਸਾਡੇ ਤੇ ਹੁੰਦਾ ਜਵਰਾ ਅਨੇਕਾ ਕਿਸਮ ਦਾ ਪੂਰਾ ਮੂੰਹ ਤੋੜਵਾਜਾ ਪਹਿਲਾਂ ਵੀ ਦਿੰਦੇ ਰਹੇ ਆ ਅੱਜ ਵੀ ਅਸੀਂ ਚਾਹੇ ਕਣਕ ਮੰਡਰ ਦੇ ਰੂਪ ਚ ਆਏ ਆ ਇਸ ਤੋਂ ਬਾਅਦ ਇਹ ਸਰਕਾਰ ਆ ਕੇ ਜਬਰ ਤੋਂ ਪਿੱਛੇ ਨਹੀਂ ਮੁੜਦੀ ਹੈਗੀ ਉਹਨਾਂ ਨੂੰ ਜਿਹੜਾ ਦੇ ਵਿੱਚੋਂ ਬਾਹਰ ਕਢਾਉਣ ਦੇ ਲਈ ਆਦਰਸ਼ ਸਕੂਲ ਦੇ ਜਿਹੜੇ ਟੀਚਰ ਹੈਗੇ ਆ ਉਹਨਾਂ ਨੂੰ ਆਪੀਆਂ ਲੋਕੜੇ ਤੇ ਵਿਵਸਥ ਕਰਨ ਦੇ ਲਈ ਤੇ ਉਹ ਠੇਕੇਦਾਰ ਜਿਹੜਾ ਗਰਮੇਲ ਹੈ ਜਿਹੜਾ ਪੂਰਾ ਬੀਜੇਪੀ ਦਾ ਬੰਦਾ ਹੈਗਾ ਤੇ ਲਗਾੜਾ ਬੰਦਾ ਹੈ ਉਹ ਲੁੱਟ ਤੇ ਪੜਦਾ ਹੈ ਤਿੰਨ ਚਾਰ ਸਕੂਲਾਂ ਦੇ ਅਧੀਨ ਹੈ 24 ਤਰੀਕ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਾਨਸਾ ਦੇ ਵਿੱਚ ਮੁਜ਼ਾਹਰਾ ਕਰਾਂਗੇ ਸਰਕਾਰ ਕੋਲੋਂ ਇੱਕ ਨਟੇਰੇ ਦੀ ਵਾਅਦਤ ਕਰਨੀ ਹੈ ਜੋ ਸਾਡੀ ਕਿਰਤੀਆਂ ਦੇ ਨਾਲ ਐਸੂਪ ਦੇ ਵਿੱਚ ਪੇਸ਼ ਹੋਣਾ ਹੈ ਜਿਹੜਾ ਜਵਾਬ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਵਾਂਗੇ ਚਾਹੇ ਅੱਜ ਕੜਕ ਵੱਢਦੇ ਆਂ ਇਸ ਤੋਂ ਬਾਅਦ ਐਜੂਕੇਸ਼ਨ ਹੈ ਜਿਹੜੀ ਉਹਨੂੰ ਕਿੰਦੀ ਕਰਾਂਗੇ ਤੇਜ਼ ਕਰਾਂਗੇ ਜਿਹੜਾ ਮੂੰਹ ਤੋਂ ਮਾ ਜਵਾਬ ਦਿੱਤੇ ਰਹਿਣ ਦਾ ਮਤਲਬ ਕੋਈ ਆਗੂ ਜੇ ਕੋਈ ਜੇਲ੍ਹ 'ਚ ਸਰਕਾਰ ਬੰਦ ਕਰ ਦਿੰਦੀ ਹੈ ਤਾ ਵੀ ਉਸ ਦੇ ਪਰਿਵਾਰ ਨੂੰ ਜੋ ਉਸ ਦੀ ਖੇਤੀ ਬਣੀ ਤੁਸੀਂ ਰੁਕ ਨਹੀਂ ਦਿਓਗੇ। ਅਨੇਕਾਂ ਵਾਰੀ ਹੋਇਆ ਹੈ। ਪਹਿਲੀ ਵਾਰੀ ਨਹੀਂ ਜਦੋਂ ਧੌਲੇ ਛੰਨੇ ਸੰਘੇੜਾ ਵਾਲੀ ਜ਼ਮੀਰ ਰੋਕੀ ਹੈ। ਉਦੋਂ ਆ ਇਲਾਕੇ ਦੇ ਹਰਿਆਣੇ ਦੇ ਕਿਸਾਨ ਵੀ ਸਾਡੇ ਫੜ ਕੇ ਥੰਨੇ ਸੀ ਅੰਦਰ। ਉਦੋਂ ਹੱਥਾਂ ਦੇ ਨਾਲ ਬਾਟੀਆਂ ਕਰਦੇ ਹੁੰਦੇ। ਅੱਜ ਤਾਂ ਮਸ਼ੀਨਾਂ ਨੇ ਬੰਦ ਨਹੀਂ ਐ। ਅਸੀਂ ਸਿਰਫ ਸਾਡੇ ਕਿਸਾਨ ਆਗੂਆਂ ਨੂੰ ਹੌਸਲਾ ਦੇਣ ਤੇ ਵੀ ਸਰਕਾਰ ਨੂੰ ਇਹ ਗੱਲ ਦੱਸਣ ਦੇ ਲਈ ਕੋਈ ਤੇ ਜਿੰਨਾ ਚਿਰ ਮਰਜ਼ੀ ਉਹਨਾਂ ਨੂੰ ਅੰਦਰ ਬੰਦ ਕਰਕੇ ਰੱਖ ਲੋ ਉਹਨਾਂ ਨੂੰ ਆਜ਼ਾਦ ਤੇ ਕਰਨੀ ਔਰ ਦੇਵਾਗੇ ਉਹਨਾਂ ਦੇ ਪਰਿਵਾਰਾਂ ਨੂੰ ਇਸ ਹਿਸਾਬ ਨਾਲੇ ਪਰਵੰਤਮਾਰ ਮੁਕਦਮਾ ਬਣਦੀ ਹੈ ਹਾਂਜੀ ਪ੍ਰਧਾਨ ਜੀ ਅੱਜ ਕੀ ਕਹਿਣਾ ਚਾਹਾਂਗੇ ਤੁਸੀਂ ਜਗਦੇਵ ਸਿੰਘ ਜੋਗੀ ਵਾਲੀ ਜੋ ਕਣਕ ਤੁਸੀਂ ਵੱਢਣ ਆਏ ਹੋਏ ਹੋ ਉਹ ਆਪ ਜੇਲ੍ਹ 'ਚ ਬੈਠੇ ਨੇ ਪਰ ਤੁਸੀਂ ਇੱਥੇ ਕਣਕ ਜਥੇਬੰਦੀ ਵੱਲੋਂ ਵੱਢਣ ਆਏ ਹੋਏ ਹੋ ਕੀ ਕਹਿਣਾ ਚਾਹਾਂਗੇ ਤੁਸੀਂ ਜੋ ਜਗਦੇਵ ਸਿੰਘ ਨੂੰ ਲੋਕਾਂ ਦੇ ਕਮਾਕਾਰਾਂ ਦੇ ਵਿੱਚ ਲੱਗੇ ਹੋਏ ਨੂੰ ਜੇਲ੍ਹ 'ਚ ਡੱਕਿਆ ਸਰਕਾਰ ਨੇ ਇਹ ਪ੍ਰਸ਼ਾਸਨ ਨੇ ਉਹਨਾਂ ਦਾ ਕਾਰੋਬਾਰ ਜੋ ਵੀ ਹੈ ਪਿੱਛੇ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ ਤੇ ਉਹਦਾ ਕੰਮ ਆਮਾਂਗੇ ਬਜਾਈ ਠੱਕਰ ਦਾ ਬੜਾਈ ਠੱਕਰ ਦਾ ਜੋ ਵੀ ਹੈ ਉਸ ਕੰਮ ਨੂੰ ਸਾਮਾਂਗੇ